ਆ ਜਿੰਨੇ ਫੇਸਬੁੱਕੀ ਇਹ ਬ੍ਰਹਮ ਗਿਆਨੀ ਹੈ, ਇਹ ਭਾਈ ਮੁੱਦਿਆਂ ਨੂੰ ਭੜਕਾਉਂਦੇ ਐ, ਮੁੱਦਿਆਂ ਨੂੰ ਭੜਕਾਉਂਦੇ ਐ। ਇਹਨਾਂ ਨੇ ਸਿਰਫ ਵਿਊ ਲੈਣੇ ਹੁੰਦੇ ਐ ਤੇ ਨੌਜਵਾਨਾਂ ਨੂੰ ਭੜਕਾਇਆ ਜਾ ਰਿਹਾ ਹੈ। ਤੇ ਕਿਸੇ ਵੀ ਜ਼ਿਆਦੇ ਧਰਮ ਦੀ ਆੜ ਵਿੱਚ ਨਹੀਂ ਪੈਣਾ ਚਾਹੀਦਾ, ਇਨਸਾਨੀਅਤ ਨੂੰ ਬਰਕਰਾਰ ਰੱਖਿਆ ਕਰੀਏ। ਇਹ ਬਾਬੇ ਵਿਊਆਂ ਦੇ ਭੁੱਖੇ ਐ, ਇਹ ਮੁੱਦੇ ਪੈਦਾ ਕਰਦੇ ਆ ਲੜਾਈਆਂ ਵਾਸਤੇ। ਅੱਜ ਸਾਡੀ ਉਮਰ 50 ਸਾਲ ਹੋ ਗਈ, ਪਿਛਲੇ 50 ਸਾਲਾਂ ਤੋਂ ਇਹੀ ਵੇਖਦੇ ਆਏ ਆ ਵੀ ਮੀਟ ਖਾਣਾ ਹੈ ਜਾਂ ਨਾ ਖਾਣਾ ਹੈ। ਦਸਮ ਗ੍ਰੰਥ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੁੰਦਾ ਹੈ ਜਾਂ ਨਾ ਹੁੰਦਾ, ਹਜੇ ਤਾਈਂ ਪਤਾ ਨਹੀਂ ਲੱਗਿਆ। ਤੇ ਜਦੋਂ ਇਹ ਫੇਸਬੁੱਕਾਂ ਖੋਲ੍ਹਦੇ ਆ ਜਾਂ ਆਪਾਂ ਕੋਈ ਵੀ ਐਪ ਚਲਾਉਂਦੇ ਆ ਤੇ ਉੱਥੇ ਇਹਨਾਂ ਦੇ ਝਗੜੇ ਨਾ। ਹੁਣ ਹਰਨਾਮ ਸਿੰਘ ਧੁੰਮੇ ਦਾ ਝਗੜਾ ਢੱਡਰੀਆਂ ਵਾਲੇ ਨਾਲ, ਢੱਡਰੀਆਂ ਵਾਲੇ ਨੇ ਕੁਝ ਕਹਿਤਾ, ਉਹਦਾ ਝਗੜਾ ਬੰਤਾ ਸਿੰਘ ਨਾਲ, ਬੰਤਾ ਸਿੰਘ ਨੇ ਕੁਝ ਅੱਗੇ ਕਹਿਤਾ ਤਾਂ ਉਹਦਾ ਝਗੜਾ ਸਰਬਜੀਤ ਧੁੰਮੇ ਨਾਲ, ਧੁੰਮਾ ਕੁਝ ਬੋਲ ਦਿੰਦਾ ਤਾਂ ਉਹਦਾ ਝਗੜਾ ਪੈ ਗਿਆ ਟਕਸਾਲ ਨਾਲ, ਜੇ ਟਕਸਾਲ ਕੁਝ ਕਹਿ ਦਿੰਦੀ ਹੈ ਤਾਂ ਉਹਦਾ ਝਗੜਾ ਪੈ ਗਿਆ ਡੇਰਿਆਂ ਨਾਲ, ਵੀ ਸਾਡਾ ਕਾਹਦਾ ਰੌਲਾ ਜਾਂ ਰੌਲਾ ਤੁਹਾਡਾ ਹੈ, ਜਨਤਾ ਨੂੰ ਕਿਉਂ ਮੂਰਖ ਬਣਾਇਆ ਤੁਸੀਂ? ਤੁਸੀਂ ਸੇਧ ਦਿਓਗੇ ਵੀ ਕੀ ਕੀ ਕਰਨਾ ਜਾਂ ਪੰਥ ਖਾਲਸਾ ਕੀ ਕਰਦਾ। ਇੱਕ ਭਾਈ ਉਹ ਗੁਰ ਇਕਬਾਲ ਆ ਜਲੰਧਰ ਦਾ, ਉਹ ਮੁੱਦਾ ਬੜਾ ਗੰਭਰਾਇਆ ਹੋਇਆ, ਕਹਿੰਦਾ ਜਪਜੀ ਸਾਹਿਬ ਦਾ ਪਾਠ ਕਰੋ, ਕੱਲੀ ਕੱਲੀ ਇੱਟ ਫੜ ਕੇ, ਕੱਲੇ ਕੱਲਾ ਗਾਡਰ ਫੜ ਕੇ, ਸਰੀਆ ਫੜ ਕੇ, ਬੱਜਰੀ ਫੜ ਕੇ। ਤੇ ਫਿਰ ਭਾਈ ਉਹਦੇ ਚ ਕਹਿੰਦਾ ਏਡੀ ਸ਼ਕਤੀ ਹੈ ਤੇ ਘਰ 'ਚ ਸ਼ਾਂਤੀ ਮਿਲੂਗੀ। ਦੇਖੋ, ਮੈਂ ਇਸ ਮਾਧਿਅਮ ਰਾਹੀਂ ਕਹਿ ਦੇਣਾ, ਦੀਵਾਰਾਂ ਦੇ ਵਿੱਚ ਕਦੇ ਸ਼ਾਂਤੀ ਨਹੀਂ ਮਿਲਦੀ ਹੁੰਦੀ, ਮਨ ਵਿੱਚ ਸ਼ਾਂਤੀ ਹੈ। ਜੇ ਗੁਰਬਾਣੀ ਨੂੰ ਪੜ੍ਹਦੇ ਹਾਂ ਅਸੀਂ, ਸੁਣਦੇ ਹਾਂ, ਤਾਂ ਉਹਦੇ ਵਿੱਚ ਉਹ ਹੈ। ਹੁਣ ਅਕਾਲ ਤਖਤ ਸਾਹਿਬ ਤੇ ਰੋਜ਼ ਗੁਰਬਾਣੀ 24 ਘੰਟੇ ਕੀਰਤਨ ਹੋਈ ਜਾਂਦਾ ਹੈ। ਜੋ ਉੱਥੇ ਕਾਰੀਗਰ ਕੰਮ ਕਰਦੇ ਸੀ ਉਹ ਵੀ ਵਾਹਿਗੁਰੂ ਵਾਹਿਗੁਰੂ ਕਹਿੰਦੇ ਸੀ, ਤੇ ਫਿਰ ਉਹ ਬੰਬਾਂ ਨਾਲ ਉਡਾਤਾ ਸੀਗਾ ਜਿਹੜਾ ਹੈਗਾ ਇੰਦਰਾ ਗਾਂਧੀ ਨੇ, ਕਿਉਂਕਿ ਸ਼ਬਦ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ। ਉਹਦੇ ਵਿੱਚ 30 ਭਗਤ ਭੱਟ ਤੇ 5 ਗੁਰੂ ਸਾਹਿਬਾਨ ਲਿਖ ਗਏ ਸੱਚ। ਉਹ ਕਹਿੰਦੇ ਪੜ੍ਹੋ, ਸਾਡੇ ਨਾਲ ਗੱਲਾਂ ਕਰੋਗੇ। ਤੇ ਇੱਟਾਂ ਦੀਆਂ ਦੀਵਾਰਾਂ ਜਿੰਨੀਆਂ ਮਰਜ਼ੀ ਖੜੀਆਂ ਕਰ ਲਓ, ਦੁਬਾਰੇ ਵੀ ਬਣ ਜਾਂਦੀਆਂ। ਸਭ ਤੋਂ ਵੱਡੀ ਗੱਲ ਹੈ ਸਾਡਾ ਵਿਰਸਾ ਹੈ, ਸਾਡਾ ਇਤਿਹਾਸ ਹੈ।
ਉਹ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਜਿਹੜੀਆਂ ਸਰਕਾਰਾਂ 'ਚ ਉਹ ਚੀਜ਼ਾਂ ਨਹੀਂ ਸੁਰੱਖਿਅਤ ਰਹੀਆਂ, ਤਾਂ ਫਿਰ ਉਹ ਫਿੱਟ ਲਾਹਨਤ ਇਹੋ ਜਿਹੇ ਮੰਤਰੀਆਂ ਤੇ ਸਰਕਾਰਾਂ ਦੇ, ਜਿਹੜੇ ਗੁਰੂ ਦਾ ਓਟ ਲੈ ਕੇ, ਗੁਰੂ ਦੇ ਝੰਡੇ ਦੀ ਓਟ ਲੈ ਕੇ, ਸੰਗਤ ਦੀ ਓਟ ਲੈ ਕੇ ਜਿੱਤਦੇ ਆਏ ਆ, ਰਾਜ ਕਰਦੇ ਆਏ ਆ। ਹਾਂ, ਜਿਹੜੇ ਬਾਬੇ ਐ, ਇਹ ਬਾਬੇ ਪੋਲੀਟੀਕਲ ਲੀਡਰਾਂ ਦੇ ਪਾਲੇ ਹੋਏ ਨੇ। ਉੱਥੇ ਵੋਟ ਬੈਂਕ ਹੈ। ਆ ਜਦੋਂ ਅਸੀਂ ਵੇਖਦੇ ਹਾਂ ਕੋਈ ਨਾ ਕੋਈ ਨਵਾਂ ਵਿਵਾਦ ਸ਼ੁਰੂ ਹੋਇਆ ਹੁੰਦਾ। ਆ ਗੁਰਇਕਬਾਲ ਸਿੰਘ ਇੱਧਰ ਅੰਮ੍ਰਿਤਸਰ ਦਾ, ਉਹਨੂੰ ਕੋਈ ਪਤਾ ਨਹੀਂ ਸਤਾ ਨਹੀਂ ਗੁਰਬਾਣੀ ਬਾਰੇ, ਪੁੱਠੀਆਂ ਧਾਰਨਾ ਪੜ੍ਹੀ ਜਾਂਦਾ, ਲੋਕਾਂ ਨੂੰ ਊਈਂ ਚਿੜੀਆਂ ਬਾਜ਼ਾਂ ਦੀਆਂ ਗੱਲਾਂ ਸੁਣਾ ਕੇ ਮੂਰਖ ਬਣਾਈ ਜਾਂਦਾ। ਕੋਈ ਮਠਿਆਈ ਦਾ ਡੱਬਾ ਦੇਗਾ, ਕੋਈ ਲੀੜੇ ਦੇਗਾ, ਕੋਈ ਪੱਗ ਦੇਗਾ, ਕੋਈ ਸਰੋਪਾ ਦੇਗਾ, ਉਹਦਾ ਠੱਗ ਠੋਕਾ ਚੱਲੀ ਜਾਂਦਾ। ਗੁਰਬਾਣੀ ਨਾਲ ਕੋਈ ਮਤਲਬ ਨਹੀਂ। ਇੱਕ ਉਹ ਨਿਰਮਲ ਸਿੰਘ ਸੀ ਜਿਹੜਾ ਉਹ ਕਰੋਨਾ 'ਚ ਐਕਸਪਾਇਰ ਹੋ ਗਿਆ, ਉਹਦੇ ਜਦੋਂ ਪਾਇਆ ਨਾ ਸਾਰਾ ਸੂਟ ਬੂਟ ਦੇ ਉਹ ਪਲਾਸਟਿਕ ਦਾ, ਦੂਰ ਕਮਰੇ 'ਚ ਲੈ ਕੇ ਉਹ ਦਹਿਲ ਕੇ ਮਰ ਗਿਆ। ਕਿਉਂਕਿ ਗੁਰਬਾਣੀ ਦਾ ਇਹਨਾਂ ਲੋਕਾਂ ਤੇ ਅਸਰ ਨਹੀਂ, ਗੁਰਬਾਣੀ ਤਾਂ ਵੇਚਦੇ ਐ। ਗੁਰਬਾਣੀ ਦਾ ਅਭਿਆਸ ਉਹ ਬੰਦਾ ਕਰਦਾ ਹੈ ਜਿਹਨੇ ਆਪਣੇ ਕਰਮ ਦਾ ਖਾਣਾ ਕਰਕੇ, ਕਿਰਤ ਕਰਕੇ ਤੇ ਜੋ ਨਾਮ ਜਪਿਆ ਵਾ ਆਪਦੇ ਸਰੀਰ ਦੀ ਸ਼ੁੱਧਤਾ ਵਾਸਤੇ, ਇਹ ਹੈ ਗੁਰਬਾਣੀ। ਇਹ ਤਾਂ ਵੇਚਦੇ ਐ। 15-20 ਚਿਮਟਿਆਂ ਵਾਲੇ ਆ, ਜਦੋਂ ਅੰਦਰ ਵੜ ਜਾਂਦਾ 6-7 ਮਹੀਨਿਆਂ ਦਾ ਤੁਹਾਡਾ ਰਾਸ਼ਨ ਖਾ ਜਾਂਦੇ। ਬਾਬੇ ਆਏ ਸੀ, ਬਾਬੇ ਆਏ ਸੀ, ਬਾਬੇ ਆਏ ਸੀ, ਕਮਲਿਆਂ ਵਾਂਗੂ ਕਰੀ ਜਾਂਦੇ, ਬਾਬੇ ਆਏ ਸੀ। ਇਹ ਗੁਰਇਕਬਾਲ ਹੈ, ਸਰਬਜੀਤ ਧੁੰਦਾ ਹੈ, ਰਣਜੀਤ ਸਿੰਘ ਢੱਡਰੀਆਂ ਵਾਲਾ ਹੈ, ਹਰਨਾਮ ਸਿੰਘ ਧੁੰਮਾ ਹੈ, ਇੱਕ ਬੰਤਾ ਸਿੰਘ ਹੈ, ਰੂਮੀ ਵਾਲੇ ਹੈ, ਨਾਨਕਸਰ ਤੇ ਰਾੜੇ ਵਾਲੇ ਹੈ। ਇਹ ਧਰਮ ਦੀ ਆੜ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਮੂਰਖ ਬਣਾਉਣ ਦਾ ਇੱਕ ਇਹਨਾਂ ਕੋਲੇ ਸਰਟੀਫਿਕੇਟ ਆ ਵੀ ਅਸੀਂ ਹੈ ਜੋ ਕੁਛ ਹੈ। ਫਿਰ ਦੂਜੇ ਦੀ ਨਿੰਦਿਆ ਕਰਦੇ ਆ ਵੀ ਉਹ ਜਾਣਦਾ ਨਹੀਂ। ਇਹਨਾਂ ਦੇ ਘਰੇ ਜਾ ਵੜੋ, ਪਰਿਵਾਰ ਦਾ ਇੱਕ ਜੀ ਨਹੀਂ ਇਹਨਾਂ ਦੀ ਮੰਨਦਾ। ਉਹ ਕਹਿੰਦੇ ਭਕਾਈ ਮਾਰਦੇ ਆ, ਤੜਕੇ ਉੱਠ ਕੇ ਜਬਲੀਆਂ ਮਾਰਦੇ ਆ। ਜੇ ਇਹਨਾਂ ਦਾ ਇੱਕ ਬੰਦਾ ਇਹਨਾਂ ਦੀ ਘਰ ਦੀ ਗੱਲ ਮੰਨਦਾ ਹੋਵੇ, ਆ ਜਿੰਨੇ ਮੈਂ ਗਿਣਾਏ, ਇਹਨਾਂ ਦੇ ਇੱਕ ਵੀ ਬੰਦਾ ਘਰ ਦਾ ਬੰਦਾ ਜੇ ਗੱਲ ਇਹਨਾਂ ਦੀ ਮੰਨਦਾ ਹੋਵੇ। ਇਹ ਖੁਦ ਬੰਦੇ ਗੁਰਬਾਣੀ ਤੋਂ ਕੋਹਾਂ ਦੂਰ ਹੈ। ਜੇ ਇਹਨਾਂ ਬੰਦਿਆਂ ਨੇ ਚਿੜੀਆਂ ਕਬੂਤਰਾਂ ਦੀਆਂ ਗੱਲਾਂ ਸੁਣਾਈਆਂ, ਪੋਲੀਟੀਕਲ ਲੀਡਰਾਂ ਦੇ ਪਿੱਠ ਬਣੂ ਬਣੇ, ਤਾਂ ਸਾਡੇ ਇੱਥੇ ਆ ਕੇ ਰਾਧਾ ਸੁਆਮੀ ਸੱਚੇ ਸੌਦੇ ਡੇਰੇ ਜਾਂ ਸਾਡੇ ਆਹ ਨੂਰ ਮਹਿਲੀ, ਉਹ ਫਰਿੱਜ ਚਲਾਈ ਬੈਠਾ ਇੱਕ ਬੁੜੇ ਜਿਹੇ ਨੂੰ ਕਹਿੰਦੇ ਉਹ ਖੜਾ ਹੋਊਗਾ, ਉਹ ਖੜਾ ਹੋਊਗਾ, 5-7 ਸਾਲ ਦਾ ਫਰਿੱਜ ਚਲਾਈ ਬੈਠੇ ਆ।
ਉਹ ਕੀ ਹੈ, ਉਹਦੀ ਆੜ 'ਚ ਉਹ ਪੰਜ ਸੱਤ ਸਾਧੂ ਆ, ਉਹਦਾ ਕੰਮ ਚਲਾਈ ਜਾਂਦੇ ਆ। ਜੇ ਉਹਨੂੰ ਕੱਢ ਲਿਆ, ਹਾਈ ਕੋਰਟ ਨੇ ਵੀ ਕਹਿਤਾ ਵੀ ਬੰਦਾ ਲਿਆਓ ਕਿੱਥੇ ਹੈ, ਜੇ ਕੱਢ ਲਿਆ ਜਾਂ ਉਹਨੂੰ ਦਰਿਆ 'ਚ ਸਿੱਟਤਾ ਜਾਂ ਸੰਸਕਾਰ ਕਰਤਾ, ਉਹ ਇੱਕ ਨੂੰ ਗੱਦੀ ਮਿਲੂ। ਹੁਣ ਪੰਜ ਮੈਂਬਰ ਆ, ਪੰਜੇ ਸੱਤੇ ਆਪਦਾ ਫੁਲਕਾ ਤੁਰੀ ਚਲਾਈ ਜਾਂਦੇ ਆ। ਇਹਨਾਂ ਬਾਬਿਆਂ ਕਰਕੇ ਆਹ ਡੇਰੇ ਸਥਾਪਿਤ ਹੋਏ, ਨਹੀਂ ਹੁੰਦੇ ਨਹੀਂ ਸੀ, ਕਿਉਂਕਿ ਇਹਨਾਂ ਦੇ ਰੋਜ਼ ਦੇ ਝਗੜੇ ਨੇ। ਗੁਰੂ ਸਾਹਿਬ ਦੇ ਸਿਧਾਂਤ ਤੋਂ ਅਸੀਂ ਬਹੁਤ ਦੂਰ ਪਿੱਛੇ ਆਂ। ਹਾਲੇ ਤਾਂ ਇੰਨੇ ਗਿਣਾਏ ਵਾਲੇ ਇੱਧਰ ਜਦੋਂ ਹੋਰ ਸਟੇਟਾਂ 'ਚ ਜਾਂਦੇ ਆ, ਰਾਮਪਾਲ, ਆਸਾਰਾਮ ਬੈਟਰੀ ਮਾਰਦਾ ਜਨਾਨੀਆਂ ਤੇ ਉਹ, ਤੇ ਹੋਰ ਜਿਹੜੇ ਹੋਰ ਸਟੇਟਾਂ ਦੇ ਵਿੱਚ ਹੈ ਉਹ ਬਹੁਤ ਜ਼ਿਆਦੇ ਹੈ। ਪਰ ਰਹਿਣ ਆਪਦੀ ਸਟੇਟ 'ਚ ਰਹਿਣ, ਆਪਦਾ ਜੋ ਮਰਜ਼ੀ ਕਰਨ, ਪਰ ਸਿੱਖ ਹੋਣ ਦੇ ਨਾਂ ਤੇ ਜਿਹੜਾ ਬੰਦਾ ਪੰਜਾਬ ਦਾ ਜੰਮਿਆ ਪਲਿਆ, ਉਹ ਬੰਦਾ ਇਹੋ ਜਿਹੇ ਧੱਕੇ ਖਾਂਦਾ, ਫਿਰ ਉਹਦਾ ਯਾਰ ਨਿਹਫਲ ਹੈ, ਉਹਦਾ ਕੋਈ ਜੀਵਨ ਨਹੀਂ ਹੈ। ਇਹਨਾਂ ਬੰਦਿਆਂ ਦੇ ਪੋਲੀਟੀਕਲ ਰਾਸ ਨਾਲ ਸੰਬੰਧਿਤ ਹੈ। ਜਿਵੇਂ ਟਕਸਾਲ ਆ, ਉਹ ਅਕਾਲੀ ਦਲ ਨਾਲ ਹੈ। ਸ਼ਰੇਆਮ ਹੀ ਸੁਖਬੀਰ ਬਾਦਲ ਦੇ ਉਹ ਤੇ ਪਿਓ ਦੇ ਵੱਡੇ ਬਾਦਲ ਦੇ ਪੈਰੀਂ ਹੱਥ ਲਾਉਂਦਾ, ਵੇਟਰ ਬਣ ਕੇ ਆਪ ਜਲ ਪਾਣੀ ਛਕਾਉਂਦੇ ਆ। ਸ਼੍ਰੋਮਣੀ ਕਮੇਟੀ ਅਕਾਲੀ ਦਲ ਦੀ ਹੈ। ਆਹ ਨਾਨਕਸਰ ਕਲੇਰਾਂ ਵਾਲੇ ਇਹ ਅਕਾਲੀ ਦਲ ਦੇ ਨੇ ਤੇ ਦੂਜੇ ਦੂਜਿਆਂ ਨਾਲ ਕਿਸੇ ਨਾਲ ਜੁੜੇ ਹੋਏ ਨੇ। ਤੇ ਪਤਾ ਕੀ ਕਹਿੰਦੇ ਆ ਕਥਾ ਕਰਦੇ? ਮਾਇਆ ਭਾਈ ਨਾਗਣੀ ਆ, ਮਾਇਆ ਦਾ ਦੂਰ ਰਹਿਣਾ ਚਾਹੀਦਾ, ਮਾਇਆ ਮਾੜੀ ਚੀਜ਼ ਆ, ਮਾਇਆ ਘਰ ਪੱਟ ਦਿੰਦੀ ਹੈ, ਲੋੜਵੰਦ ਰੱਖਣੀ ਚਾਹੀਦੀ ਹੈ। ਇਹ ਸ਼ਬਦ ਦਿੰਦੇ ਆ। ਤੇ ਜਦੋਂ ਇਹਨਾਂ ਨੂੰ ਬੁੱਕ ਕਰਾਇਓ, ਆਪ ਕਥਾ ਕਰਨ ਦਾ 2-2 ਲੱਖ ਰੁਪਏ ਲੈਂਦੇ ਆ। ਤੁਸੀਂ ਇਹਨਾਂ ਨੂੰ ਬੁੱਕ ਕਰਾਇਓ ਵੀ ਸਾਡੇ ਬਾਬਾ ਕਥਾ ਕਰਨੀ, ਉਹ ਕਹਿਣਗੇ 2 ਲੱਖ ਰੁਪਏ ਜਮ੍ਹਾਂ ਕਰਾਇਆ ਸੈਕਟਰੀ ਕੋਲੇ। ਇਹ ਇਹਨਾਂ ਦੀ ਮਾਇਆ ਹੈ। ਇਹ ਧਰਮ ਦੀ ਆੜ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਨਾਮ ਜਪ ਕੇ ਲੋਕਾਂ ਨੂੰ ਮੂਰਖ ਬਣਾ ਕੇ ਠੱਗੀਆਂ ਮਾਰਦੇ ਆ। ਹੁਣ ਜਿਹੜਾ ਬੰਦਾ ਕੋਈ ਕੰਮ ਨਹੀਂ ਜਾਣਦਾ, ਤੁਸੀਂ ਉਹ ਕੰਮ ਦੇ ਮਾਸਟਰਮਾਈਂਡ ਬਣ ਜਾਓਗੇ। ਹੁਣ ਇਹਨਾਂ ਨੇ 24 ਘੰਟੇ ਇਸ ਚੀਜ਼ ਦਾ ਅਭਿਆਸ ਕਰ ਲਿਆ, ਉਹ ਖੋਲ੍ਹ ਕੇ ਇੱਧਰ ਕਰ ਲਿਆ, ਉਹ ਕਹਿੰਦਾ ਇਹ ਕਹਿੰਦਾ, ਭਾਈ ਗੁਰਦਾਸ ਐਂ ਕਹਿੰਦਾ, ਉਹ ਕਹਿੰਦਾ ਐਂ ਕਹਿੰਦਾ। ਤਾਂ ਮਤਲਬ ਇਹ ਰੋਜ਼ ਰੱਟਾ ਲਾ ਕੇ ਦੂਜੇ ਦਿਨ ਬੋਲੀ ਜਾਂਦੇ ਆ। ਤੇ ਆਪਾਂ ਕੀ ਕਹਿੰਦੇ ਆ? ਸਤਸੰਗ ਸੁਣੋ, ਸਤਸੰਗਤ। ਬਾਬੇ ਤਰੀਆਂ ਪੀਂਦੇ ਨੇ, ਸਤਸੰਗ ਸੁਣ ਲਓ ਇਹਨਾਂ ਦੀ। ਜਿਹੜੀ ਦੁਬਿਧਾ ਵਿੱਚ ਬੰਦਾ ਪਾਉਂਦਾ, ਉਹਦੀ ਸਤਸੰਗਤ ਨਿਹਫਲ ਹੈ। ਅਸੀਂ ਗੁਰਬਾਣੀ ਨਾਲ ਜੁੜੇ ਹਾਂ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਹੈ ਜਿਹੜਾ ਬਹੁਤ ਵੱਡਾ ਸਾਡੇ ਕੋਲ ਇੱਕ ਸਮੁੰਦਰ ਹੈ, ਪਰ ਪੜ੍ਹਨ ਵਾਲੇ, ਸਿਖਾਉਣ ਵਾਲੇ, ਸੰਥਿਆ ਦੇਣ ਵਾਲੇ ਨਿਕੰਮੇ ਬੰਦੇ ਸਾਡੇ ਵਿਹਲੜ ਇੱਥੇ।
ਸੋ ਇਸ ਕਰਕੇ ਜਿਹੜਾ ਹੈਗੇ ਆ, ਇਹਨਾਂ ਬਾਬਿਆਂ ਦੇ ਨਵੇਂ ਮੁੱਦੇ ਨੇ, ਨਵੇਂ ਮੁੰਡਿਆਂ ਨੂੰ ਪ੍ਰੇਰਿਆ ਜਾਂਦਾ, ਅੰਮ੍ਰਿਤ ਛਕਾ ਕੇ, ਐਕਸੀਲੇਟਰ ਲਾ ਕੇ ਉਹਨਾਂ ਤੋਂ ਝਗੜੇ ਕਰਾਏ ਜਾਂਦੇ ਆ, ਫਿਰ ਪਰਚੇ ਦਰਜ ਹੁੰਦੇ ਆ। ਕੋਈ ਬੁੱਢਾ ਦਲ ਆ ਜੀ, ਕੋਈ ਤਰਨਾ ਦਲ ਆ ਜੀ, ਕੋਈ ਫਲਾਨਾ ਦਲ ਆ ਜੀ। ਗੁਰੂ ਗੋਬਿੰਦ ਸਿੰਘ ਨੇ ਕੋਈ ਦਲ ਨਹੀਂ ਬਣਾਇਆ ਸੀ, ਸਿਰਫ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਤੇ ਉਹਨੇ ਪੰਜੇ ਕੱਕੇ ਦੇ ਕੇ ਤੇ ਆਪਣੀ ਜਿਹੜੀ ਹੈਗੀ ਹੈ ਮਰਯਾਦਾ ਦੇ ਵਿੱਚ ਰਹਿਣ ਨੂੰ ਕਿਹਾ ਸੀ। ਉਹਦੀ ਆੜ 'ਚ ਉਹੀ ਅੰਮ੍ਰਿਤ, ਉਹੀ ਪੰਜੇ ਕੱਕੇ ਪਾ ਕੇ ਅੱਡੋ ਅੱਡ ਮਰਯਾਦਾ ਬਣਾਈਆਂ ਹੋਈਆਂ। ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਠੱਗੀਆਂ ਮਾਰਦੇ ਆ। ਉਹ ਤਾਂ ਕਹਿ ਗਿਆ ਸੀ, "ਮੈਂ ਹੂੰ ਸਰਬ ਸੁਖ ਕਾ ਦਾਤਾ, ਵੇਖਣ ਆਇਓ ਜਗਤ ਤਮਾਸਾ, ਜੋ ਮੁਝ ਕੋ ਪਰਮੇਸ਼ਰ ਉਚਰੈ ਨਰਕ ਕੁੰਟ ਮੈਂ ਜਾਹੇ।" ਉਹਨੇ ਕਿਹਾ ਸੀ, ਮੇਰੀ ਯਾਦਗਾਰ ਨਾ ਬਣਾਇਓ। ਮਹਾਰਾਜਾ ਰਣਜੀਤ ਸਿੰਘ ਨੇ ਬਣਾਈ ਸੀ, ਉਹਦਾ ਪਰਿਵਾਰ ਉਹਦੀ ਕੁਲ ਉੱਜੜ ਗਈ, ਨਾਸ ਹੋ ਗਿਆ ਸੀ। ਉਹ ਕਹਿੰਦਾ, ਚਲੋ ਮੇਰੇ ਗੁਰੂ ਹੈ, ਮੈਂ ਮਨਾਉਣਾ ਹੈ। ਉਹਨੂੰ ਪਤਾ ਸੀ, ਗੁਰੂ ਸਾਹਿਬ ਨੂੰ ਪਤਾ ਸੀ ਵੀ ਆਹ ਵਿਹਲੜ ਬਾਬੇ ਮੇਰੇ ਨਾਂ ਤੇ ਠੱਗੀਆਂ ਮਾਰਨਗੇ। ਜਿਹੜੇ ਬੰਦੇ ਨੇ 22 ਜੀ ਧਰਮ ਦੀ ਖਾਤਰ ਲਾਤੇ, ਇਟ ਮੀਨ ਜੋ ਰੱਬ ਨਾਲ ਜੁੜਿਆ ਹੋਇਆ ਸੀ, ਉਹਨੂੰ ਪਤਾ ਸੀ। ਤੇ ਪਹਾੜ ਜਿੱਡਾ ਦਿਲ ਚਾਹੀਦਾ, 22 ਜੀ, ਚਾਰ ਪੁੱਤ ਵਾਰੇ, ਮਾਂ ਬਾਪ ਵਾਰਿਆ, ਆਪਦੇ ਮਾਮੇ ਵਾਰੇ, ਭੈਣ ਭਾਈ ਹੋਰ ਸੀ ਜੋ 22 ਜੀ ਆਪਦੇ ਸਕੇ ਧਰਮ ਦੀ ਖਾਤਰ ਉਹਨੇ ਲਾਏ। ਕਿਉਂਕਿ ਉਹਨੇ ਮਨੁੱਖਤਾ ਨੂੰ ਸਮਰਪਿਤ ਸੀ, ਮਨੁੱਖਤਾ ਦੀ ਸੇਵਾ ਕਰੀ। ਦੇਖੋ, ਉਹਨਾਂ ਨੇ ਆਪਦੀ ਬਾਣੀ ਵੀ ਦਰਜ ਨਹੀਂ ਕਰਾਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਦਰਜ। ਜੋ ਲਿਖਿਆ ਹੈ, ਸੱਚ ਦਾ ਪ੍ਰਤੀਕ ਹੈ, ਪਰ ਜੰਗਾਂ ਯੁੱਧਾਂ ਦਾ ਟਾਈਮ ਸੀ, ਉਹਨਾਂ ਨੇ ਇਹ ਨਹੀਂ ਕਰਵਾਈ। ਤੇ ਨਹੀਂ ਬੰਦਾ ਅਗਲਾ ਕਹਿੰਦਾ, ਯਾਰ ਮੇਰਾ ਨਾਂ ਦਰਜ ਕਰੋ ਇੱਥੇ ਗੁਰਦੁਆਰੇ, ਤੁਸੀਂ 100 ਰੁਪਇਆ ਦਿਓ, ਜੇ ਗ੍ਰੰਥੀ ਨਾ ਬੋਲੇ ਤੜਕੇ ਨਾ ਜੁੰਡੇ ਪੱਟਣ ਨੂੰ ਤਿਆਰ ਹੋ ਜਾਂਦੇ ਵੀ ਮੇਰਾ ਪੈਸੇ ਨਹੀਂ ਬੋਲੇ। ਤੇ ਇੱਕ ਗੁਰੂ ਗੋਬਿੰਦ ਸਿੰਘ ਹੈ ਜਿਨ੍ਹਾਂ ਨੇ ਜੋ ਸੱਚ ਦੀ ਗੱਲ ਕੀਤੀ, ਜੋ ਗੁਰੂ ਸਾਹਿਬਾਂ ਦੀ ਬਾਣੀ ਉਚਾਰਨ ਕੀਤੀ ਹੋਈ ਸੀ, ਉਹ ਚੀਜ਼ ਨੂੰ ਉਹਦੇ ਵਿੱਚ ਦਰਜ ਕੀਤਾ ਤੇ ਉਹਦਾ ਨਾਂ ਧਰਿਆ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ।